ਨਸ਼ਾ ਤਸਕਰ ਦੇ ਘਰ ਤੇ ਡਿੱਗੀ ਕਾਨੂੰਨ ਦੀ ਬਿਜਲੀ, ਘਰ ਦਾ ਮਾਲਿਕ ਨਗਰ ਕੌਂਸਲ ਦਾ ਸੀ ਕਰਮਚਾਰੀ, ਪੁੱਤਰ ਤੇ ਸੀ ਨਸ਼ਾ ਤਸਕਰੀ ਦੇ 6 ਕੇਸ ਦਰਜ, ਦੇਖੋ ਕੀ ਬਣਿਆ ਮਾਹੌਲ, ਮੌਕੇ ਦੀਆਂ ਤਸਵੀਰਾਂ। ਬਟਾਲਾ, ਬਰਸਾਤੀ ਮੌਸਮ ਦੇ ਚੱਲਦੇ ਕਾਦੀਆਂ ਦੇ ਬਾਲਮੀਕੀ ਮੁਹੱਲੇ 'ਚ ਕਾਨੂੰਨ ਦੀ ਬਿਜਲੀ ਡਿੱਗੀ ਇੱਕ ਨਸ਼ਾ ਤਸਕਰ ਦੇ ਘਰ ਉੱਤੇ। ਪੁਲਿਸ ਪ੍ਰਸ਼ਾਸਨ ਅਤੇ ਕਾਦੀਆਂ ਨਗਰ ਕੌਂਸਲ ਦੇ ਅਧਿਕਾਰੀਆਂ ਪੂਰੇ ਅਮਲੇ ਸਮੇਤ ਪਹੁੰਚੇ ਅਤੇ ਜੇਸੀਬੀ ਮਸ਼ੀਨਾਂ ਨਾਲ ਇਸ ਇਮਾਰਤ ਨੂੰ ਗਿਰਾ ਦਿੱਤਾ। ਇਸ ਤੋਂ ਪਹਿਲਾਂ ਇਸ ਘਰ ਅੰਦਰ ਮੌਜੂਦ ਔਰਤਾਂ ਪ੍ਰਸ਼ਾਸਨ ਅੱਗੇ ਤਰਲੇ ਕੱਢਦੀਆਂ ਨਜ਼ਰ ਆਈਆਂ, ਪਰ ਪ੍ਰਸ਼ਾਸਨ ਨੇ ਕਾਨੂੰਨ ਮੁਤਾਬਿਕ ਆਪਣੀ ਕਾਰਵਾਈ ਨੂੰ ਅੰਜਾਮ ਦਿੱਤਾ। ਐਸਐਸਪੀ ਬਟਾਲਾ ਸੋਹਲੇ ਕਾਸਿਮ ਮੀਰ ਦੀ ਅਗਵਾਈ 'ਚ ਪੁਲਿਸ ਨੇ ਇਮਾਰਤ ਨੂੰ ਢਹਿ-ਢੇਰੀ ਕਰਨ 'ਚ ਕੋਈ ਕਸਰ ਨਹੀਂ ਛੱਡੀ। ਇਸ ਮੌਕੇ ਐਸਐਸਪੀ ਬਟਾਲਾ ਅਤੇ ਨਗਰ ਕੌਂਸਲ ਕਾਦੀਆਂ ਦੇ ਈਓ ਭੁਪਿੰਦਰ ਸਿੰਘ ਨੇ ਦੱਸਿਆ ਕਿ ਇਸ ਘਰ ਦਾ ਮਾਲਿਕ ਨਗਰ ਕੌਂਸਲ ਕਾਦੀਆਂ ਵਿੱਚੋਂ ਹੀ ਰਿਟਾਇਰਡ ਹੋ ਚੁੱਕਿਆ ਕਰਮਚਾਰੀ ਹੈ ਅਤੇ ਉਸ ਦੇ ਪੁੱਤਰ ਉੱਤੇ ਨਸ਼ਾ ਤਸਕਰੀ ਸਮੇਤ ਨਾਜਾਇਜ਼ ਅਸਲੇ ਦੇ 6 ਪਰਚੇ ਦਰਜ ਹਨ ਅਤੇ ਉਹ ਇਸ ਵੇਲੇ ਜੇਲ੍ਹ ਅੰਦਰ ਹੈ। ਉਹਨਾਂ ਦੱਸਿਆ ਕਿ ਇਹ ਜਗ੍ਹਾ ਬੱਸ ਅੱਡੇ ਦੀ ਸਰਕਾਰੀ ਜਗ੍ਹਾ ਹੈ, ਜਿਸ ਉੱਤੇ ਨਸ਼ਾ ਤਸਕਰੀ ਦੀ ਕਮਾਈ ਨਾਲ ਨਾਜਾਇਜ਼ ਤੌਰ ਤੇ ਬਣਾਈ ਗਈ ਹੈ ਅਤੇ ਇਸ ਨੂੰ ਕਾਨੂੰਨ ਮੁਤਾਬਿਕ ਹੀ ਢਹਿ ਢੇਰੀ ਕੀਤਾ ਜਾ ਰਿਹਾ ਹੈ। ਉਹਨਾਂ ਦੱਸਿਆ ਕਿ ਬਟਾਲਾ ਪੁਲਿਸ ਅਧੀਨ 52 ਐਸੀਆਂ ਪ੍ਰਾਪਰਟੀ ਸੀਜ਼ ਕੀਤੀਆਂ ਗਈਆਂ ਹਨ, ਜਿਨ੍ਹਾਂ ਦੀ ਕੀਮਤ ਲਗਭਗ 28 ਕਰੋੜ ਬਣਦੀ ਹੈ। ਉੱਥੇ ਹੀ ਇਹ ਇਮਾਰਤ 3 ਕਨਾਲ ਜਗ੍ਹਾ 'ਚ ਹੈ, ਜਿਸ ਵਿੱਚੋਂ ਇੱਕ ਕਨਾਲ ਤੇ ਕੋਠੀ ਬਣੀ ਹੋਈ ਹੈ, ਬਾਕੀ ਖਾਲੀ ਖਾਲੀ ਜਗ੍ਹਾ ਹੈ। ਆਓ ਦੇਖਦੇ ਹਾਂ 24x7 News Punjab ਤੇ ਬਟਾਲਾ ਬਿਊਰੋ ਚੀਫ BS Kalsi ਤੇ ਪੱਤਰਕਾਰ ਅਨੀਤਾ ਬੇਦੀ ਦੀ ਖਾਸ ਰਿਪੋਰਟ।
ਜੀ, ਅੱਜ ਕਾਨੂੰਨ ਦੀ ਬਿਜਲੀ ਕਿਹਦੇ ਉੱਤੇ ਡਿੱਗਣ ਜਾ ਰਹੀ ਹੈ?
ਅੱਜ ਇਹ ਜਿਹੜਾ ਏਰੀਆ ਜਿੱਥੇ ਅਸੀਂ ਸਾਰੇ ਖੜੇ ਨੇ, ਇਹ ਬਾਲਮੀਕੀ ਮੁਹੱਲਾ ਹੈ ਕਾਦੀਆਂ ਦਾ। ਤਾਂ ਇਹਦੇ ਵਿੱਚ ਇੱਕ ਨਵਸ਼ਰਨ ਨਾਮ ਦਾ ਇੱਕ ਵਿਅਕਤੀ ਹੈ ਜਿਹੜਾ ਨਸ਼ਾ ਤਸਕਰੀ ਦਾ ਕੰਮ ਕਰਦਾ ਹੈ। ਇਸ ਵੇਲੇ ਅੰਮ੍ਰਿਤਸਰ ਜੇਲ੍ਹ ਦੇ ਵਿੱਚ ਹੈਗਾ।
ਤਾਂ ਇਹਨੇ ਜਿਹੜੀ ਆਪਣੀ ਜਿਹੜੀ ਕੋਠੀ ਪਾਈ ਹੈ, ਇਹ ਗਵਰਨਮੈਂਟ ਲੈਂਡ ਹੈ। ਤਾਂ ਇਹਨੂੰ ਪਹਿਲਾਂ ਵੀ ਸਿਵਲ ਪ੍ਰਸ਼ਾਸਨ ਵੱਲੋਂ ਕਾਫੀ ਨੋਟਿਸਸ ਇਸ਼ੂ ਹੋਏ ਸੀਗੇ ਕਿ ਇਹਨੂੰ ਸੈਲਫ ਡਿਮੋਲੀਸ਼ਨ ਕਰਨ ਲਈ, ਬਟ ਉਹ ਇਹਨਾਂ ਨੇ ਕੁਝ ਕੀਤਾ ਨਹੀਂ। ਤਾਂ ਫਿਰ ਸਾਨੂੰ ਸਿਵਲ ਪ੍ਰਸ਼ਾਸਨ ਵੱਲੋਂ ਲਿਖ ਕੇ ਆਇਆ ਸੀਗਾ ਕਿ ਇਹਨੂੰ ਡਿਮੋਲਿਸ਼ ਕਰਨ ਲਈ ਸਾਨੂੰ ਪੁਲਿਸ ਸੁਰੱਖਿਆ ਦਿੱਤੀ ਜਾਵੇ। ਤਾਂ ਉਸ ਚੀਜ਼ ਦੀ ਕੰਪਲਾਈਂਸ ਕਰਦੇ ਹੋਏ ਅੱਜ ਡਿਸਟ੍ਰਿਕਟ ਪੁਲਿਸ ਬਟਾਲਾ ਵੱਲੋਂ ਇੱਥੇ ਆਪਣੀ ਜਿਹੜੀ ਟੀਮਸ ਹੈ ਉਹ ਤਾਇਨਾਤ ਕੀਤੀਆਂ ਗਈਆਂ ਹੈਗੀਆਂ। ਤਾਂ ਅਸੀਂ ਇਹ ਇਹਨਾਂ ਦੀ ਨਿਗਰਾਨੀ ਹੇਠ ਇਹ ਡਿਮੋਲਿਸ਼ ਕਰਨ ਜਾ ਰਹੇ ਨੇ, ਜਿਸੇ ਤੁਸੀਂ ਦੇਖ ਸਕਦੇ ਹੋ ਕਿ ਬੁਲਡੋਜ਼ਰ ਚੱਲ ਪਏ ਨੇ। ਤਾਂ ਇਹ ਜਿਹੜਾ ਬੰਦਾ ਹੈ, ਇਹ ਨਸ਼ਾ ਤਸਕਰੀ ਦਾ ਕੰਮ ਕਰਦਾ ਹੈ। ਇਹਦੇ ਬਰਖਲਾਫ 6 ਮੁਕੱਦਮੇ ਦਰਜ ਹੈਗੇ ਨੇ। ਉਹਦੇ 'ਚ 4 ਮੁਕੱਦਮੇ ਐਨਡੀਪੀਐਸ ਦੇ ਹੈਗੇ, 2 ਆਰਮਜ਼ ਐਕਟ ਦੇ ਹੈਗੇ ਨੇ। ਤਾਂ ਜਿਹੜੇ ਐਨਡੀਪੀਐਸ ਵਾਲੇ ਮੁਕੱਦਮੇ ਹੈ, ਉਹਦੇ 'ਚ ਇੰਟਰਮੀਡੀਏਟ ਕੁਆਂਟੀਟੀ ਵਾਲੇ ਵੀ ਹੈ ਐਂਡ ਕਮਰਸ਼ੀਅਲ ਕੁਆਂਟੀਟੀ ਵਾਲੇ ਪਰਚੇ ਵੀ ਇਹਦੇ ਤੇ ਦਰਜ ਹੈਗੇ ਨੇ। ਤਾਂ ਇਹਨੇ ਜਿਹੜੀ ਇਹ ਉਸਾਰੀ ਕੀਤੀ ਹੈ, ਸਰਕਾਰੀ ਜ਼ਮੀਨ ਹੈ ਔਰ ਜਿਹੜਾ ਇਹ ਘਰ ਬਣਾਇਆ ਹੈ, ਇਹ ਮਤਲਬ ਜਿਹੜੀ ਰਕਮ ਗਲਤ ਤਰੀਕੇ ਨਾਲ ਇਹਨੇ ਹਾਸਲ ਕੀਤੀ ਹੈ ਨਸ਼ਾ ਤਸਕਰੀ ਕਰਕੇ, ਉਹਦੇ ਨਾਲੋਂ ਬਣਾਈ ਹੈ। ਤਾਂ ਇਹਦਾ ਇਹ ਅੱਜ ਘਰ ਪ੍ਰਸ਼ਾਸਨ ਡਿਮੋਲਿਸ਼ ਕਰ ਰਹੀ ਹੈ ਫੋਲੋਇੰਗ ਦਾ ਡਿਊ ਪ੍ਰੋਸੀਜਰ। ਤਾਂ ਇਸ ਤੋਂ ਇਲਾਵਾ ਅਸੀਂ ਬਟਾਲੇ ਦੇ ਵਿੱਚ ਪੁਲਿਸ ਕਾਫੀ ਸਕਰੀय ਹੈਗੀ ਹੈ ਨਸ਼ਾ ਤਸਕਰਾਂ ਦੇ ਖਿਲਾਫ, ਪੈਡਲਰਸ ਦੇ ਖਿਲਾਫ। ਤਾਂ ਇਹਦੇ ਵਿੱਚ ਪਹਿਲਾਂ ਹੀ ਕਰੀਬਨ 250 ਜਿਹੜੇ ਬੰਦੇ ਅਸੀਂ ਗ੍ਰਿਫਤਾਰ ਕਰ ਚੁੱਕੇ ਨੇ ਪਿਛਲੇ 2 ਮਹੀਨਿਆਂ ਦੇ ਵਿੱਚ। ਤਾਂ ਤੁਹਾਡੇ ਰਾਹੀਂ ਮੈਂ ਮੈਸੇਜ ਵੀ ਸਾਰਿਆਂ ਨੂੰ ਦੇਣਾ ਚਾਹੁੰਦਾ ਕਿ ਜਿਹੜਾ ਵੀ ਕੋਈ ਬੰਦਾ ਇਹਦੇ 'ਚ ਇਨਵੋਲਵ ਹੈਗਾ, ਤਾਂ ਉਹਦੇ ਤੇ ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ।
ਸਰ, ਹੁਣ ਤੱਕ ਕਿੰਨੀ ਵੈਲਿਊਏਸ਼ਨ ਦੀ ਜਿਹੜੀ ਪ੍ਰਾਪਰਟੀ ਇਸ ਤਰੀਕੇ ਨਾਲ ਡਿਮੋਲਿਸ਼ ਕੀਤੀ ਗਈ ਹੈ?
ਡਿਮੋਲਿਸ਼ ਅਸੀਂ ਜਿਹੜਾ ਸਿਵਲ ਲਾਈਨ ਏਰੀਆ ਬਟਾਲੇ ਦਾ, ਉੱਥੇ ਵੀ ਡਿਮੋਲੀਸ਼ਨ ਕੀਤੀਆਂ ਹੈਗੀਆਂ। ਕੁਝ ਸਾਡੀਆਂ ਇਨ ਪ੍ਰੋਸੈਸ ਚੱਲਦੀਆਂ ਹੈ, ਕਿਤੇ ਕੋਈ ਕੋਰਟ ਦਾ ਸਟੇ ਵੀ ਹੈਗਾ, ਤਾਂ that is in process. ਤਾਂ ਇਸ ਜ਼ਿਲ੍ਹੇ ਦੇ ਵਿੱਚ ਹੀ ਅਸੀਂ ਸੈਕੰਡ ਕਰ ਰਹੇ ਨੇ। ਇਸ ਤੋਂ ਬਾਅਦ ਇੱਕ ਫਤਿਹਗੜ੍ਹ ਚੂੜੀਆਂ ਦਾ ਵੀ ਸਾਨੂੰ ਇੱਕ ਆਇਆ ਹੈ ਇੰਟੀਮੇਸ਼ਨ, ਤਾਂ ਅਸੀਂ ਉਹ ਵੀ ਕਰਾਂਗੇ। ਇਸ ਤੋਂ ਇਲਾਵਾ ਵੀ ਜਿਹੜੀ ਕੰਪੀਟੈਂਟ ਅਥਾਰਟੀ ਦਿੱਲੀ ਦੀ ਹੈ, ਤਾਂ ਉਹਦੇ ਥਰੂ ਅਸੀਂ ਕਰੀਬਨ 52 ਪ੍ਰਾਪਰਟੀਆਂ ਫਰੀਜ਼ ਕਰਾਈ ਹੈ, ਜਿਨ੍ਹਾਂ ਦੀ ਲਾਗਤ ਕਰੀਬਨ ਆਈ ਹੈ 28 ਕਰੋੜ ਦਾ ਜਿਹੜਾ ਰਕਮ ਵੈਲੂਏਸ਼ਨ ਹੈਗੀ।
ਜੀ, ਤੇ ਸਰ, ਜੇ ਦੇਖਿਆ ਜਾਵੇ ਤਾਂ ਅੱਗੇ ਆਉਣ ਵਾਲੇ ਸਮੇਂ 'ਚ ਕੀ ਕਹਿਣਾ ਚਾਹੋਗੇ ਜਿਨ੍ਹਾਂ ਦੇ ਉੱਤੇ ਐਨਡੀਪੀਐਸ ਦੇ ਐਕਟ ਦੇ ਕਾਨੂੰਨ ਦੇ ਤਹਿਤ ਪਰਚੇ ਦਰਜ ਨੇ ਉਹਨਾਂ ਨੂੰ?
ਬਿਲਕੁਲ ਸਪਸ਼ਟ ਹੈ। ਦੇਖੋ, ਇਹ ਜਿਹੜਾ ਬੰਦਾ ਹੈ ਤੁਹਾਡੇ ਸਾਹਮਣੇ ਹੈ, ਇਹ ਆਪ ਤਾਂ ਜੇਲ੍ਹ ਦੇ ਵਿੱਚ ਹੈ। ਤਾਂ ਇਹਨੇ ਜਿੰਨਾ ਵੀ ਉਹ ਨਸ਼ਾ ਤਸਕਰੀ ਕਰਕੇ ਜੋ ਵੀ ਕਮਾਇਆ ਸੀਗਾ, ਬਣਾਇਆ ਸੀਗਾ, ਉਹਨੂੰ ਅੱਜ ਡਿਮੋਲਿਸ਼ ਕੀਤਾ ਜਾ ਰਿਹਾ ਹੈ। ਤਾਂ ਇਸ ਚੀਜ਼ ਦੇ ਵਿੱਚ ਕੋਈ ਕੁਛ ਚੀਜ਼ ਹਾਸਿਲ ਨਹੀਂ ਹੈ, ਬਸ ਜੇਲ੍ਹ ਹੀ ਠਿਕਾਣਾ ਹੈ। ਤਾਂ ਜ਼ਿੰਦਗੀ ਆਪਣੀ ਤਾਂ ਇਹ ਬਰਬਾਦ ਕਰ ਹੀ ਰਹੇ, ਬਾਕੀ ਜਿਹੜੇ ਸਮਾਜ ਦੇ ਵਿੱਚ ਨਿੱਕੇ ਮੁੰਡੇ ਹੁੰਦੇ ਹੈ, ਉਹਨਾਂ ਨੂੰ ਵੀ ਖਰਾਬ ਕਰਦੇ ਹੈ। ਤਾਂ ਇਹ ਸਰਕਾਰ ਨੂੰ, ਪ੍ਰਸ਼ਾਸਨ ਨੂੰ ਬਿਲਕੁਲ ਬਰਦਾਸ਼ਤ ਨਹੀਂ ਹੈ। ਤਾਂ ਇੱਕ ਲੋਕ ਲਹਿਰ ਬਣ ਗਈ ਹੈ, ਲੋਕ ਸਾਡੇ ਨਾਲ ਜੁੜ ਰਹੇ ਨੇ, ਟਿਪਸ ਦੇ ਰਹੇ ਨੇ। ਤਾਂ ਟਿਪਸ ਦੇ ਉੱਤੇ ਹੀ ਕਰੀਬਨ ਬਟਾਲਾ ਪੁਲਿਸ ਨੇ ਪਿਛਲੇ ਮਹੀਨੇ ਦੇ ਵਿੱਚ ਕਰੀਬਨ 20 ਤੋਂ ਉੱਤੇ ਪਰਚੇ ਦਰਜ ਕੀਤੇ ਨੇ, ਜਿਹੜੀ ਇਨਪੁਟ ਟੋਟਲੀ ਲੋਕਾਂ ਦੀ ਹੈਗੀ। ਤਾਂ ਉਸ ਚੀਜ਼ ਨੂੰ ਵੀ ਅਸੀਂ ਐਪਰੀਸ਼ੀਏਟ ਕਰ ਰਹੇ ਨੇ, ਲੋਕੀ ਆ ਰਹੇ ਨੇ, ਇਨਫੋਰਮੇਸ਼ਨ ਸ਼ੇਅਰ ਕਰ ਰਹੇ ਨੇ।
ਔਰ ਸਰ, ਇਸ ਦਾ ਪਰਿਵਾਰ ਕੋਈ
ਇਹਦੇ ਵਿੱਚ ਇਹ ਅੱਜ ਦਾ ਡਿਸੀਜਨ ਨਹੀਂ ਹੈ, ਇਹ I think November December the process ਚੱਲ ਰਿਹਾ ਹੈ। ਜਿਹੜਾ ਡਿਊ ਪ੍ਰੋਸੀਜਰ ਹੁੰਦਾ ਹੈ ਕਾਨੂੰਨ ਦੇ ਮੁਤਾਬਿਕ, ਉਹਨੂੰ ਫੋਲੋ ਕਰਕੇ ਇਹ ਹੋਇਆ ਹੈ। ਇਹ ਡਿਸੀਜਨ ਉਸ ਤੋਂ ਬਾਅਦ ਹੀ ਲਿਆ ਗਿਆ। ਇਹਨਾਂ ਨੂੰ ਓਪਰਚੁਨਿਟੀ ਦਿੱਤੀ ਗਈ। ਇਹ ਐਸਡੀਐਮ ਦੇ ਕੋਰਟ ਦੇ ਵਿੱਚ ਵੀ ਕੇਸ ਲੱਗਾ, ਉੱਥੇ ਵੀ ਇਹਨਾਂ ਨੂੰ ਕੋਈ ਰਿਆਇਤ ਫਿਰ ਨਹੀਂ ਮਿਲੀ, ਕਿਉਂਕਿ ਇਹ ਗਲਤ ਤਰੀਕੇ ਨਾਲ ਇਹਨੇ ਬਣਾਇਆ ਸੀਗਾ। ਇਵਨ ਜਿਹੜਾ ਜਿੱਥੇ ਕੀਤਾ ਹੈ, ਇਹ ਸਰਕਾਰ ਦੀ ਜਗ੍ਹਾ ਹੈ।
ਕੀ ਐਕਸ਼ਨ ਲਿਆ ਜਾ ਰਿਹਾ, ਕਿਹਦੇ ਉੱਤੇ ਲਿਆ ਜਾ ਰਿਹਾ ਤੇ ਕਿੰਨੇ ਦੀ ਇਹ ਪ੍ਰਾਪਰਟੀ ਹੈ?
ਅੱਜ ਨਗਰ ਕੌਂਸਲ ਕਾਦੀਆਂ ਵੱਲੋਂ ਇਹ ਸਾਡੇ ਪੁਰਾਣੇ ਮੁਲਾਜ਼ਮ ਰਹੇ ਸ੍ਰੀ ਚੰਦ ਸਫਾਈ ਸੇਵਕ ਦਾ ਘਰ ਜਿਹੜਾ ਆ, ਉਹ ਸਰਕਾਰੀ ਜਗ੍ਹਾ ਤੇ ਬਣਿਆ ਸੀਗਾ। ਅਸੀਂ ਇਹਨਾਂ ਨੂੰ ਨੋਟਿਸ ਵੀ ਦੇ ਕੇ ਅਗਾਹ ਕੀਤਾ ਕਿ ਆਪਣੇ ਪੱਧਰ ਤੇ ਹੀ ਗਿਰਾ ਲਈ ਜਾਵੇ, ਪਰ ਉਹਨਾਂ ਨੇ ਮਤਲਬ ਵੀ ਇਹਦੇ ਤੇ ਕੋਈ ਗੌਰ ਨਹੀਂ ਕੀਤਾ। ਇਸ ਤੋਂ ਬਾਅਦ ਅਸੀਂ ਪਬਲਿਕ ਪ੍ਰੀਮਿਸਿਸ ਐਕਟ ਦੇ ਤਹਿਤ ਮਾਨਯੋਗ ਐਸਡੀਐਮ ਦੀ ਕੋਰਟ ਦੇ ਵਿੱਚ ਵੀ ਇਹ ਕੇਸ ਲਾਇਆ ਸੀਗਾ। ਉਹਦੇ ਵਿੱਚ ਵੀ ਇਹ ਆਪਣੀ ਮਾਲਕੀ ਦਾ ਸਬੂਤ ਨਹੀਂ ਦੇ ਸਕੇ, ਜਿਸ ਕਰਕੇ ਇਹ ਜਿਹੜੇ ਆਰਡਰ ਆ ਨਗਰ ਕੌਂਸਲ ਕਾਦੀਆਂ ਦੇ ਹੱਕ ਵਿੱਚ ਹੋਏ ਨੇ ਕਿ ਇਹਦਾ ਕਬਜ਼ਾ ਲੈ ਲਿਆ ਜਾਵੇ।
ਜੀ ਸਰ, ਕੋਈ ਇਹਨਾਂ ਦੇ ਪਰਿਵਾਰਕ ਮੈਂਬਰ ਤੇ ਵੀ ਕੋਈ
ਫਿਰਦੇ ਨੇ, ਉਹ ਕੀ ਗੱਲ ਹੈ, ਉਹ ਦੱਸੋ ਕੀ ਕਹਿਣਾ ਚਾਹੁੰਦੇ ਹੋ?
ਉਹ ਜਿਹੜਾ ਆਰਡਰ ਲੈ ਕੇ ਸਾਨੂੰ ਵਿਖਾਇਆ ਉਹਨਾਂ ਨੇ, ਉਹ ਇਹਦੇ ਇਸ ਕੇਸ ਨਾਲ ਰਿਲੇਟਡ ਨਹੀਂ ਆ, ਉਹ ਅਲੱਗ ਕੇਸ।
ਸਰ, ਕੋਈ ਇਹਨਾਂ ਦੇ ਪਰਿਵਾਰਕ ਮੈਂਬਰ ਤੇ ਵੀ ਕੋਈ ਕੇਸ ਦਰਜ ਨੇ ਐਨਡੀਪੀਐਸ?
ਇਹਦੇ ਸੰਬੰਧ 'ਚ ਨਗਰ ਕੌਂਸਲ ਨੂੰ ਨਹੀਂ, ਇਹਦੇ ਸੰਬੰਧ 'ਚ ਐਸਐਸਪੀ ਸਾਹਿਬ ਗੁਰਦਾਸਪੁਰ ਜਾਂ ਡੀਐਸਪੀ ਸਾਹਿਬ ਸ਼੍ਰੀ ਹਰਗੋਬਿੰਦਪੁਰ ਇਹਦਾ ਜਵਾਬ ਦੇ ਸਕਦੇ ਨੇ।
ਕੋਈ ਲਾਗਤ ਦਾ ਪਤਾ ਜੀ, ਇਸ ਇਮਾਰਤ ਦਾ ਜਿਹੜੀ ਢਾਣ ਜਾ ਰਿਹਾ, ਕਿੰਨੀ ਲਾਗਤ ਲੱਗੀ ਹੋਏਗੀ, ਕਿੰਨੇ ਦੀ ਹੈ?
ਇਹ ਕੋਈ 3 ਕੁ ਕਨਾਲਾਂ ਜਗ੍ਹਾ ਵਾ, ਉਹਦੇ ਵਿੱਚ ਇੱਕ ਹਿੱਸੇ 'ਚ ਘਰ ਬਣਿਆ ਆ, ਬਾਕੀ ਇਹ ਜਗ੍ਹਾ ਸਾਰੀ ਵਲੀ ਗਈ ਆ। ਔਰ ਇੱਥੇ ਅਸੀਂ ਬੱਸ ਸਟੈਂਡ ਬਣਾਉਣ ਦੀ ਪ੍ਰਪੋਜ਼ਲ ਸੀਗੀ ਨਗਰ ਕੌਂਸਲ ਕਾਦੀਆਂ ਦੀ, ਉਹ ਅਜੇ ਮਤਲਬ ਕਿ ਅੰਡਰ ਪ੍ਰਪੋਜ਼ ਆ। ਇਸ ਕਰਕੇ ਇਹਦੀ ਜਿਹੜੀ ਕੀਮਤ ਆ, ਉਹ ਲਗਭਗ ਜਿਹੜੀ ਅਸੀਂ ਅਸੈਸ ਕਰਦੇ ਆ, ਉਹ ਕੋਈ 50 ਕੁ ਲੱਖ ਦੇ ਕਰੀਬ ਹੋ।
ਸਰ, ਪੰਜਾਬ ਸਰਕਾਰ ਦਾ ਮਿਸ਼ਨ ਆ ਯੁੱਧ ਨਸ਼ਿਆਂ ਵਿਰੁੱਧ, ਇਹ ਕਾਰਵਾਈ ਨਸ਼ਿਆਂ ਨੂੰ ਲੈ ਕੇ ਹੋ ਰਹੀ ਹੈ ਕਿ ਨਜਾਇਜ਼ ਕਬਜ਼ੇ ਨੂੰ ਲੈ ਕੇ ਹੋ ਰਹੀ ਹੈ?
ਜਿਹੜੀ ਨਗਰ ਕੌਂਸਲ ਦੀ ਕਾਰਵਾਈ ਆ, ਉਹ ਸਰਕਾਰੀ ਜਗ੍ਹਾ ਤੇ ਜਿਹੜਾ ਨਜਾਇਜ਼ ਕਬਜ਼ਾ ਕੀਤਾ ਵਾ, ਉਹਦੇ ਸੰਬੰਧ 'ਚ ਹੋ ਰਹੀ।
ਠੀਕ ਹੈ।